ਹਾਂਜੀ, ਸਤਿ ਸ੍ਰੀ ਅਕਾਲ। ਸੋ ਮਾਫ ਕਰਨਾ, ਪਹਿਲਾਂ ਲਾਈਵ ਆਉਣ ਦੀ ਕੋਸ਼ਿਸ਼ ਕੀਤੀ ਸੀ, ਨੈਟ ਕਨੈਕਟੀਵਿਟੀ ਕਰਕੇ ਲਾਈਵ ਨਹੀਂ ਆ ਸਕੇ। ਸੋ ਅੱਜ ਪੰਦਰਾਂ ਨਵੰਬਰ ਦਾ ਦਿਨ ਹੈ। ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਸਾਹਿਬੇ ਕਮਾਲ ਜਗਤਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਉਸ ਦੇ ਨਾਲ ਹੀ ਅਸੀਂ ਆਜ਼ਾਦ ਭਾਰਤ ਦੇ ਵਸਿੰਦੇ ਹਾਂ। ਭਾਰਤ ਨੂੰ ਆਜ਼ਾਦ ਕਰਾਉਣ ਲਈ ਇੱਕ ਨਹੀਂ ਅਨੇਕਾਂ ਸੂਰਬੀਰਾਂ ਨੇ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਵਿੱਚ ਇੱਕ ਨਾਂ ਆਉਂਦਾ ਹੈ ਮਹਾਨ ਅਮਰ ਸ਼ਹੀਦ ਜਨਨਾਇਕ, ਆਦੀਵਾਸੀ ਜਨਨਾਇਕ ਭਗਵਾਨ ਵਿਰਸਾ ਮੁੰਡਾ ਜੀ ਦਾ। ਸੋ ਉਹਨਾਂ ਦਾ ਵੀ ਅੱਜ ਜਨਮ ਦਿਨ ਹੈ। ਉਹਨਾਂ ਦਾ ਜਨਮ ਪੰਦਰਾਂ ਨਵੰਬਰ ਅਠਾਰਾਂ ਸੌ ਪਝੱਤਰ ਨੂੰ ਹੋਇਆ ਸੀ। ਸੋ ਉਹਨਾਂ ਦੇ ਜਨਮ ਦਿਨ ਦੀਆਂ ਵੀ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਕੁਝ ਸਾਡੇ ਦਰਸ਼ਕ ਡੇਰਾ ਸੱਚਾ ਸੌਦਾ ਦੇ ਸ਼ਰਧਾਲੂ ਵੀ ਨੇ। ਸੋ ਅੱਜ ਉਹਨਾਂ ਦੇ ਪਹਿਲੇ ਗੁਰੂ ਸ਼ਾਹ ਮਸਤਾਨਾ ਜੀ ਬਲੋਚਿਸਤਾਨ ਦਾ ਵੀ ਜਨਮ ਦਿਨ ਹੈ। ਉਹਨਾਂ ਦਾ ਜਨਮ ਵੀ ਕੱਤਕ ਦੀ ਪੁੰਨਿਆ ਨੂੰ ਹੋਇਆ ਸੀ। ਸੋ ਉਹਨਾਂ ਦੇ ਜਨਮ ਦਿਨ ਦੀਆਂ ਵੀ ਸਾਰੇ ਡੇਰਾ ਸੱਚਾ ਸੌਦਾ ਦੇ ਸ਼ਰਧਾਲੂਆਂ ਅਤੇ ਤਮਾਮ ਲੁਕਾਈ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਚਲੋ ਫਿਰ ਆਪਾਂ ਗੱਲਬਾਤ ਕਰਦੇ ਹਾਂ। ਸੋ ਦਰਸ਼ਕੋ, ਧੁੰਦ ਦਾ ਬਹੁਤ ਜ਼ਿਆਦਾ ਪ੍ਰਕੋਪ ਹੈ। ਅਸੀਂ ਇਸ ਟਾਈਮ ਇਹ ਮੰਨ ਲਓ ਸੰਗਰੂਰ ਤੋਂ ਪਾਤੜਾਂ ਰੋਡ ਤੇ ਖੜ੍ਹੇ ਹਾਂ। ਸਾਡੇ ਵੀਡੀਓ ਬਣਾਉਣ ਦਾ ਇੱਕੋ ਮਤਲਬ ਹੈ ਕਿ ਤੁਸੀਂ ਕਿਸੇ ਵੀ ਵਹੀਕਲ ਤੇ, ਮੋਟਰਸਾਈਕਲ ਲਾ ਲਓ ਜਾਂ ਵੱਡੀ ਗੱਡੀ ਲਾ ਲਓ, ਆ ਰਹੇ ਹੋ ਤਾਂ ਕਿਰਪਾ ਕਰਕੇ ਸਭ ਤੋਂ ਪਹਿਲਾਂ ਤਾਂ ਜੋ ਹੈੱਡਲਾਈਟ ਹੈ ਉਸ ਨੂੰ ਜਗਾ ਕੇ ਰੱਖੋ। ਜਿਵੇਂ ਤੁਸੀਂ ਦੇਖ ਰਹੇ ਹੋ, ਗੱਡੀ ਦੀਆਂ ਹੈੱਡਲਾਈਟਾਂ ਜਗ ਰਹੀਆਂ ਨੇ, ਗੱਡੀ ਜਾ ਰਹੀ ਹੈ। ਉਸ ਤੋਂ ਬਾਅਦ ਜੋ ਆਪਸੀ ਡਿਸਟੈਂਸ ਹੈ ਉਹਨੂੰ ਵੀ ਮੇਨਟੇਨ ਕਰਕੇ ਰੱਖਣਾ ਹੈ। ਤੁਸੀਂ ਇਸ ਰੋਡ ਤੇ ਜਾ ਰਹੇ ਹੋ, ਪਰ ਤੁਹਾਡੇ ਘਰ ਦੇ ਵਿੱਚ ਤੁਹਾਡਾ ਬਹੁਤ ਜ਼ਿਆਦਾ ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ ਹੈ। ਤੁਸੀਂ ਇੱਕ ਵਾਰ ਇਹ ਸੋਚੋ, ਤੁਸੀਂ ਦੁਨੀਆ ਵਾਸਤੇ ਚਾਹੇ ਕੁਛ ਵੀ ਹੋ, ਪਰ ਤੁਹਾਡੇ ਪਰਿਵਾਰ ਲਈ ਤੁਸੀਂ ਬਹੁਤ ਕੁਛ ਹੋ। ਤੁਹਾਡੇ ਪਰਿਵਾਰ ਲਈ ਤੁਹਾਤੋਂ ਇਲਾਵਾ ਜੋ ਤੁਹਾਡੀ ਕਮੀ ਹੈ ਕੋਈ ਨਹੀਂ ਪੂਰੀ ਕਰ ਸਕਦਾ। ਸੋ ਦੋਸਤੋ, ਦਰਸ਼ਕੋ, ਕਿਰਪਾ ਕਰਕੇ ਜੋ ਅਸੀਂ ਗੱਲਾਂ ਕਹਿ ਰਹੇ ਹਾਂ ਉਹਨਾਂ ਨੂੰ ਧਿਆਨ ਨਾਲ ਸੁਣਿਓ। ਤੇ ਕੋਈ ਗੱਲ ਨਹੀਂ, ਪੰਜ ਦਸ ਮਿੰਟ ਲੇਟ ਹੋ ਜਾਓਗੇ, ਸਪੀਡ ਨੂੰ ਵੀ ਆਪਣੇ ਧਿਆਨ ਵਿੱਚ ਰੱਖਦੇ ਹੋਏ ਸਫ਼ਰ ਨੂੰ ਤੈਅ ਕਰੋ।
ਸੋ ਇਸੇ ਉਮੀਦ ਦੇ ਨਾਲ ਅਸੀਂ ਵਿਰਾਮ ਲੈਂਦੇ ਹਾਂ ਤੇ ਮਾਲਕ ਕਰੇ ਤੁਹਾਡੀ ਯਾਤਰਾ ਸਫਲ ਹੋਵੇ ਤੇ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ, ਸਦਾ ਖੁਸ਼ੀਆਂ ਹੀ ਖੁਸ਼ੀਆਂ ਰਹਿਣ। ਇੱਕ ਵਾਰ ਫੇਰ ਸਾਰੇ ਦਰਸ਼ਕਾਂ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਮਹਾਨ ਕ੍ਰਾਂਤੀਕਾਰੀ ਬਿਰਸਾ ਮੁੰਡਾ ਜੀ ਦੇ ਜਨਮ ਦਿਨ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ। ਜੋ ਸਰਸੇ ਡੇਰਾ ਸੱਚਾ ਸੌਦਾ ਦੇ ਸ਼ਰਧਾਲੂ ਨੇ, ਉਹਨਾਂ ਦੇ ਪਹਿਲੇ ਗੁਰੂ ਸ਼ਾਹ ਮਸਤਾਨਾ ਜੀ ਬਲੋਚਿਸਤਾਨ ਦੇ ਜਨਮ ਦਿਨ ਦੀਆਂ ਵੀ ਤਮਾਮ ਲੁਕਾਈ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਸੋ ਤੁਸੀਂ ਸਾਡੇ ਨਾਲ ਜੁੜੇ ਹੋਏ ਸੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।